ਫਾਜ਼ਿਲਕਾ ਸਰਹੱਦ ਤੇ ਹੋਣ ਵਾਲੀ ਰੀਟਰੀਟ ਸੈਰਾਮਨੀ ਵੇਖ ਕੇ ਵਾਪਸ ਆ ਰਹੇ ਫਾਜ਼ਿਲਕਾ ਅਨੰਦਪੁਰ ਮੁਹੱਲਾ ਨਿਵਾਸੀ ਅਤੇ ਉਹਨਾਂ ਦੇ ਨਾਲ ਜਲਾਲਾਬਾਦ ਤੋਂ ਆਏ ਉਹਨਾਂ ਦੇ ਰਿਸ਼ਤੇਦਾਰ ਇੱਕ ਸੜਕ ਦੁਰਘਟਨਾ ਵਿੱਚ ਬੱਚਿਆਂ ਸਮੇਤ 9 ਜਣਿਆਂ ਦੇ ਵੱਧ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਿੱਥੇ ਸਰਕਾਰੀ ਹਸਪਤਾਲ ਵਿੱਚ ਉਹਨਾਂ ਨੂੰ ਇਲਾਜ ਲਈ ਲਿਆਂਦਾ ਗਿਆ, ਉੱਥੇ ਹੀ ਬੱਚਿਆਂ ਦੀ ਹਾਲਤ ਗੰਭੀਰ ਵੇਖਦੇ ਹੋਏ ਡਾਕਟਰਾਂ ਵੱਲੋਂ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਹੈ ਅਤੇ ਉਹਨਾਂ ਨੂੰ ਚੱਕ ਕੇ ਹਸਪਤਾਲ ਲਿਆਉਣ ਵਾਲੇ ਲੋਕਾਂ ਨੇ ਦੱਸਿਆ ਕਿ ਗੱਡੀ ਸਪੀਡ ਵਿੱਚ ਸੀ, ਪਰ ਪਤਾ ਹੀ ਨਹੀਂ ਕੀ ਹੋਇਆ, ਥੋੜ੍ਹੀ ਦੇਰ ਬਾਅਦ ਐਕਸੀਡੈਂਟ ਹੋ ਗਿਆ ਤੇ ਬੜੀ ਮੁਸ਼ਕਲ ਹਸਪਤਾਲ ਲਿਆਂਦਾ ਹੈ, ਜਿੱਥੇ ਉਹਨਾਂ ਦਾ ਇਲਾਜ ਸ਼ੁਰੂ ਹੋ ਗਿਆ ਹੈ। ਮੁਹੱਲੇ ਦੇ ਕੌਂਸਲਰ ਸਰਵਣ ਸਿੰਘ ਅਤੇ ਪ੍ਰਤੱਖਦਰਸ਼ੀਆਂ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਕੀ ਨਾਮ ਹੈ ਤੁਹਾਡਾ ਜੀ?
ਸਾਵਨ ਸਿੰਘ ਜੀ।
ਅੱਛਾ, ਇਹ ਕੀ ਘਟਨਾ ਵਾਪਰੀ ਹੈ?
ਇਹ ਜੀ ਆਪਣੇ ਮਹੱਲੇ ਦਾ ਪਰਿਵਾਰ ਹੈ ਤੇ ਬਾਰਡਰ ਤੇ ਗਏ ਸੀ ਅੱਜ, ਰਿਸ਼ਤੇਦਾਰ ਆਏ ਹੋਏ ਸੀ, ਵਾਪਸੀ ਆਈ ਜਾਂਦੇ ਸੀ। ਉਹਨਾਂ ਨੂੰ ਜਿਵੇਂ ਪੁੱਛਿਆ, ਉਹ ਕਹਿੰਦੇ ਡਰਾਈਵਰ ਗੱਡੀ ਸ਼ਾਇਦ ਨੀਂਦ ਆ ਗਈ ਹੈ, ਪਤਾ ਨਹੀਂ ਨਾ ਕਿ ਵਿੱਚ ਨਹੀਂ ਕਿਸੇ ਦੇ ਵੱਜੇ। ਕਹਿੰਦਾ ਗੱਡੀ ਜਾ ਕੇ ਵੱਜੀ ਕਿ ਦਰਖਤ ਨਾਲ ਵਿੱਚ ਵੱਜੀ ਗੱਡੀ।
ਅੱਛਾ, ਕਿੰਨੇ ਬੱਚੇ ਸੀ ਵਿੱਚ, ਕਿੰਨੇ ਕਿੰਨੇ ਜਣੇ ਸਵਾਰ ਸਨ?
ਸਵਾਰ ਸੀ ਇਹ ਚਾਰ ਜਣੇ ਸਵਾਰ ਸੀ ਵਿੱਚ ਤੇ ਚਾਰ ਹੀ ਬੱਚੇ ਸੀ।
ਅੱਛਾ, ਵੱਡੇ ਵੀ ਚਾਰ ਸੀ ਤੇ ਚਾਰ ਹੀ ਬੱਚੇ ਸੀ?
ਹਾਂਜੀ।
ਕਿਸ ਕਿਸ ਤਰ੍ਹਾਂ ਦੇ ਹਾਲਾਤ ਨੇ ਉਹਨਾਂ ਦੇ?
ਬੱਚਿਆਂ ਨੂੰ ਰੈਫਰ ਕਰਤੇ ਤਿੰਨਾਂ ਨੂੰ।
ਤਿੰਨਾਂ ਨੂੰ?
ਹਾਂਜੀ।
ਅੱਛਾ, ਤੇ ਵੱਡਿਆਂ ਦੀ ਕਿਸ ਤਰ੍ਹਾਂ ਦੀ ਹਾਲਾਤ ਹੈ?
ਵੱਡੇ ਠੀਕ ਹੈ।
ਅੱਛਾ, ਤੁਹਾਡੇ ਨੋਨੇ ਚ ਨੇ?
ਹਾਂਜੀ।
ਦੱਸਿਆ ਜਾ ਰਿਹਾ ਕਿ ਜਲਾਲਾਬਾਦ ਤੋਂ ਆਏ ਹੋਏ ਸੀ।
ਉਹ ਜਲਾਲਾਬਾਦ ਤੋਂ ਰਿਸ਼ਤੇਦਾਰ ਹੈ ਜੀ।
ਇਹ ਬਾਰਡਰ ਦੇ ਕੇ ਆ ਰਹੇ ਸੀ?
ਹਾਂਜੀ।
ਬਹੁਤ ਮਾੜੀ ਗੱਲ, ਬਹੁਤ। ਅਸੀਂ ਸਾਡੇ ਤੋਂ ਕ੍ਰੋਸ ਕੀਤਾ ਜੀ ਉਹਨਾਂ ਨੇ, ਸਾਨੂੰ ਕੋਲ ਹੌਰਨ ਮਾਰਿਆ, ਸਾਨੂੰ ਕ੍ਰੋਸ। ਗੱਡੀ ਥੋੜੀ ਜਿਹੀ ਸਪੀਡ ਤੇ ਸੀਗੀ ਤੇ ਅੱਗੇ ਸ਼ਾਇਦ ਜਾਂ ਤਾਂ ਗੱਡੀ ਸੰਭਲੀ ਨਹੀਂ ਉਹਨਾਂ ਕੋਲੋਂ ਤੇ ਜਾਂ ਫਿਰ ਉਹਦਾ ਕੋਈ ਟਾਇਰ ਟੂਰ ਫਟ ਗਿਆ। ਛੋਟੇ ਛੋਟੇ ਬੱਚੇ, ਤਿੰਨ ਚਾਰ ਛੋਟੇ ਛੋਟੇ ਬੱਚੇ ਨੇ, ਤਿੰਨ ਚਾਰ ਲੇਡੀ ਸੀ। ਤੇ ਅਸੀਂ ਜਿਵੇਂ ਅਸੀਂ ਸਾਡੇ ਤੋਂ ਨਿਕਲਦੇ ਅੱਧਾ ਕਿਲੋਮੀਟਰ ਤੋਂ ਅੱਧਾ ਕਿਲੋਮੀਟਰ ਹੀ ਗਈ ਹੋਊਗੀ ਵੱਧ ਤੋਂ ਵੱਧ ਗੱਡੀ ਤੇ ਉਹਦਾ ਐਕਸੀਡੈਂਟ ਹੋ ਗਿਆ। ਤੇ ਅਸੀਂ ਜਿਵੇਂ ਮੈਂ ਕਿਹਾ, ਅਸੀਂ ਵੇਖਿਆ ਕਿ ਯਾਰ ਉਹ ਗੱਡੀ ਜਿਹੜੀ ਸਪੀਡ ਨਾਲ ਆਈ ਗੱਡੀ ਤੇ
ਇਹ ਇੱਥੇ ਲੈ ਕੇ ਕਿਤੇ ਆਈ ਹੈ?
ਇਹ ਉਹ ਸਾਡਾ ਬਾਈ ਜਿਹੜਾ ਕਾਰ ਲੈ ਕੇ ਉੱਥੇ ਖੜੇ ਸੀ, ਜਾ ਰਹੇ ਸੀ ਤੇ ਉਹਨੇ ਕਾਰ ਰੋਕੀ, ਫਿਰ ਉਹਨਾਂ ਦਾ ਖਿੱਚ ਕੇ ਗੱਡੀ ਚੋਂ ਕੱਢਿਆ ਜੀ ਉਹਨਾਂ ਨੂੰ। ਐਡਾ ਭਿਅੰਕਰ ਹੈ, ਗੱਡੀ ਦਾ ਅੱਗੋਂ ਖਤਮ ਹੀ ਹੋ ਗਈ ਤੇ ਖਿੱਚ ਕੇ ਉਹਨੂੰ ਕੱਢਿਆ ਤੇ ਫਿਰ ਬੱਚਿਆਂ ਨੂੰ ਉਹਨਾਂ ਨੂੰ ਕੁਝ ਜੀਪ ਚ ਪਾਏ ਨੇ, ਕੁਝ ਕਾਰ ਚ ਪਾਏ ਨੇ। ਸੱਤ ਅੱਠ ਜਣੇ ਅਸੀਂ ਸਿਵਲ ਹਸਪੀਟਲ ਲੈ ਆਏ ਹਾਂ ਜੀ ਤੇ ਬੱਚੇ ਥੋੜੇ ਸੀਰੀਅਸ ਨੇ ਦੋ ਤਿੰਨ।
ਡਾਕਟਰ ਸਾਹਿਬ ਵੱਲੋਂ ਇਲਾਜ ਕੀਤਾ ਜਾ ਰਿਹਾ?
ਹਾਂਜੀ, ਇਲਾਜ ਚੱਲ ਰਿਹਾ ਜੀ, ਵਧੀਆ ਕਰ ਰਹੇ ਨੇ ਇਲਾਜ ਤਾਂ, ਡਾਕਟਰ ਸਾਹਿਬ ਆ ਗਏ ਨੇ ਸਾਡੇ।
ਹੋਰ ਕੋਈ ਪਰਿਵਾਰਿਕ ਮੈਂਬਰ ਪਹੁੰਚੇ ਨੇ ਇੱਥੇ?
ਹਾਂਜੀ, ਪਰਿਵਾਰ, ਸਾਰਾ ਪਰਿਵਾਰ ਆ ਗਿਆ ਜੀ ਉਹਨਾਂ ਦਾ।
ਹਾਂ, ਹੁਣੇ ਜਸਟ 15-20 ਮਿੰਟ ਪਹਿਲੇ ਮੈਨੂੰ ਕੋਈ ਪ੍ਰੈਸ ਭਾਈਚਾਰੇ ਤੋਂ ਸੀਗੇ ਮੇਰੇ ਸੱਜਣ ਮਿੱਤਰ, ਉਹਨਾਂ ਦਾ ਫੋਨ ਆਇਆ ਕਿ ਐਕਸੀਡੈਂਟ ਐਵੇਂ ਹੋ ਗਿਆ। ਤਾਂ ਮੌਕੇ ਤੇ ਚਲੋ ਅਸੀਂ ਸਾਰੇ ਡਾਕਟਰ ਸਾਹਿਬਾਨ ਦੀ ਟੀਮ ਸਾਰਿਆਂ ਨੂੰ ਬੁਲਾਇਆ, ਮੈਂ ਖੁਦ ਵੀ ਮੌਕੇ ਤੇ ਪਹੁੰਚਿਆ।
ਪਤਾ ਲੱਗਿਆ ਹੈਗਾ ਕਿ ਬਾਰਡਰ ਦੇ ਰੀਟਰੀਟ ਸੈਰੇਮਨੀ ਦੇਖਦੇ ਹੋਏ ਆ ਵਾਪਸ ਪਰਿਵਾਰ ਆ ਰਿਹਾ ਸੀ। ਇੱਕੋ ਹੀ ਕਾਰ 'ਚ ਸਾਰੇ ਜਣੇ ਸੀ, 8 ਲੋਕ ਸੀ। ਬਾਈ ਚਾਂਸ ਕਿਸੇ ਚੀਜ਼ 'ਚ ਟਕਰਾ ਗਏ ਆ, ਪੇੜ ਵਗੈਰਾ 'ਚ, ਤੇ 8 ਦੇ 8 ਦੇ ਸੱਟਾਂ ਸੀਗੀਆਂ। ਕੁਝ ਵਿੱਚੋਂ ਸਟੇਬਲ ਸੀਗੇ, ਤਿੰਨ ਜਣੇ ਸੀ ਜਿਹਨਾਂ ਨੂੰ ਸਰ ਬੱਚੇ ਛੋਟੇ ਜਿਨ੍ਹਾਂ ਨੂੰ ਰੈਫਰ ਕਰਨਾ ਪਿਆ। ਇੱਕ ਦਾ ਸੀਟੀ ਸਕੈਨ ਹੋ ਰਿਹਾ, ਬਾਕੀ ਚਾਰ ਬਿਲਕੁਲ ਸਟੇਬਲ ਨੇ। ਥੋੜੇ ਬਹੁਤ ਮਾਈਨਰ ਇੰਜਰੀਜ਼ ਹੈਗੀਆਂ, ਬਟ ਅਸੀਂ ਇੱਥੇ ਟਰੀਟ ਕਰ ਰਹੇ ਹਾਂ।
ਇਹ ਸਾਰੇ ਇੱਕੋ ਵਹੀਕਲ ਤੇ?
ਇੱਕੋ ਵਹੀਕਲ 'ਚ, ਇੱਕ ਕਾਰ 'ਚ ਹੀ ਪੂਰਾ ਪਰਿਵਾਰ ਹੀ ਸੀ।
ਯਾਨੀ ਕਿ ਇੰਨੇ ਪੇਸ਼ੈਂਟ ਇੱਕਦਮ ਆਉਣਾ ਤਾਂ ਸਾਰਾ ਮੈਨੇਜ ਕਰ ਦਿੱਤਾ ਗਿਆ ਡਾਕਟਰ ਨੇ?
ਐਮਰਜੈਂਸੀ ਟੀਮ ਤਾਂ ਆਲਰੇਡੀ ਤੈਨਾਤ ਹੀ ਹੁੰਦੀ ਹੈ, ਬਟ ਬਾਈ ਚਾਂਸ ਚਲੋ ਗੁੱਡ ਹੈ। ਚਲੋ ਜਿਹੜਾ ਮੈਨੂੰ ਫੋਨ ਆਇਆ, ਮੇਰੇ ਸੱਜਣ ਮਿੱਤਰ ਹੈਗੇ ਨੇ ਤੇ ਉਹਨਾਂ ਦਾ ਫੋਨ ਆਣ ਕਰਕੇ ਇਹ ਹੈ ਕਿ ਬਾਕੀ ਡਾਕਟਰਸ ਵੀ ਅਸੀਂ ਮੌਕੇ ਤੇ ਬੁਲਾ ਲਏ ਸੀ, ਮੈਂ ਖੁਦ ਵੀ ਪਹੁੰਚ ਗਿਆ ਸੀ ਤੇ ਟਾਈਮਲੀ ਮੈਨੇਜ ਕਰ ਦਿੱਤਾ ਗਿਆ।
ਅੱਛਾ, ਜਿਹੜੇ ਤਿੰਨ ਬੱਚੇ ਰੈਫਰ ਕੀਤੇ ਗਏ ਨੇ, ਉਹਨਾਂ ਨੂੰ ਚੋਟ ਕਿਸ ਤਰ੍ਹਾਂ ਦੀ ਹੈ?
ਥੋੜੀ ਇੰਜਰੀਜ਼ ਹੈਗੀਆਂ ਸੀਗੀਆਂ ਜੀ, ਹੈਡ ਇੰਜਰੀ ਵੀ, ਇੱਕ ਦੇ ਈਅਰ ਚ ਬਲੀਡ ਵੀ ਹੋਇਆ। ਇਸ ਕਰਕੇ ਅਸੀਂ ਅਜੇ ਸੀਟੀ ਵੀ ਕਰਵਾ ਰਹੇ ਹਾਂ ਇੱਕ ਦਾ ਤੇ ਤਿੰਨ ਨੂੰ ਅਸੀਂ ਟਾਈਮਲੀ ਰੈਫਰ ਕਰਤਾ। ਬੱਚੇ ਛੋਟੇ ਸੀਗੇ ਤਾਂ ਸਾਨੂੰ ਲੱਗਾ ਕਿ ਇੱਕ ਵਾਰੀ ਕਿਤੇ ਓਪੀਨੀਅਨ ਦੀ ਲੋੜ ਹੈ ਤਾਂ ਇਹਨਾਂ ਨੂੰ ਇੱਕ ਭੇਜ।
ਸਰ, ਇਹ ਪਤਾ ਲੱਗਿਆ ਕਿ ਬੱਚਿਆਂ ਦੀ ਏਜ ਕਿੰਨੀ ਸੀ ਲਗਭਗ?
ਲਗਭਗ ਸਰ ਕੋਈ 3 ਸਾਲ ਦਾ, ਕੋਈ 5 ਸਾਲ ਦਾ, ਐਵੇਂ ਹੈਗੇ ਆ।
ਇਹ ਬੱਚਾ ਸੀ ਮਾੜਾ ਹਾਦਸਾ ਹੋਇਆ।
ਬਿਲਕੁਲ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਮੈਂ doctor Mani, paediatrician, civil hospital Fazilka.
ਜੀ ਡਾਕਟਰ ਸਾਹਿਬ, ਕਿਸ ਤਰ੍ਹਾਂ ਦਾ ਜਿਹੜਾ ਹਾਦਸਾ ਸਾਹਮਣੇ ਆਇਆ, ਜਿਹੜਾ ਪੇਸ਼ੈਂਟ ਆਏ ਨੇ, ਦੱਸੇ ਜਾ ਰਹੇ ਕਾਫੀ ਪੇਸ਼ੈਂਟ?
ਹਾਂਜੀ ਜੀ, ਪੰਜ ਬੱਚੇ ਉਹਨਾਂ ਚੋਂ ਆਏ ਨੇ, ਜੋ ਕਿ ਤਿੰਨ ਤਾਂ ਬਹੁਤ ਜ਼ਿਆਦਾ ਸੀਰੀਅਸ ਨੇ। ਅਸੀਂ ਉਹਨਾਂ ਨੂੰ ਫਰੀਦਕੋਟ ਰੈਫਰ ਕਰਤਾ। ਦੋ ਸਟੇਬਲ ਨੇ, ਇੱਕ ਉਹਨਾਂ ਦੇ ਨਾਲ ਚਲਾ ਗਿਆ ਤੇ ਇੱਕ ਸਾਡੇ ਕੋਲੇ ਹੈਗਾ ਬੱਚਾ।
ਜੀ, ਜ਼ਿਆਦਾਤਰ ਜੇ ਆਪਾਂ ਗੱਲ ਕਰੀਏ ਤਾਂ ਕਿੱਥੇ ਚੋਟ ਆਈ ਹੈ?
ਇੱਕ ਨੂੰ ਤਾਂ ਹੈਡ ਇੰਜਰੀ ਆਈ ਹੈ, ਇੱਕ ਦੋ ਨੂੰ ਹੈਡ ਇੰਜਰੀ ਆਈ ਹੈ, ਇੱਕ ਨੂੰ ਬਾਡੀ ਪੂਰੀ ਇੰਜਰੀ ਹੈ ਸੀ।
ਇਹ ਪਤਾ ਲੱਗਿਆ ਵੀ ਕਿੱਥੋਂ ਜਾ ਰਹੇ ਸਨ ਜਾਂ ਕਿੱਥੇ ਹਾਦਸਾ ਹੋਇਆ?
ਇਹ ਨਹੀਂ ਪਤਾ, ਕਹਿ ਰਹੇ ਨੇ ਕਿਸੇ ਕਿੱਕਰ ਤੇ ਵੱਜੀ ਕਾਰ ਉਹਨਾਂ ਦੀ ਤੇ ਦੋ ਜੈਂਟਸ, ਦੋ ਲੇਡੀਜ਼ ਵੀ ਵਿੱਚ ਸਵਾਰ ਸੀ।
ਜੀ, ਜੇ ਆਪਾਂ ਗੱਲ ਕਰੀਏ ਤਾਂ ਬੱਚਿਆਂ ਦੀ ਉਮਰ ਦੀ ਗੱਲ ਕਰੀਏ, ਕਿੰਨੀ ਕੁ ਉਮਰ ਸੀ?
ਇੱਕ ਦੀ ਜਿਵੇਂ 10 ਸਾਲ, ਇੱਕ ਦੀ 4 ਸਾਲ, ਇੱਕ ਦੀ 7 ਸਾਲ ਤੇ ਇੱਕ 5 ਸਾਲ।
ਜੀ ਡਾਕਟਰ ਸਾਹਿਬ, ਤੁਹਾਡਾ ਕੀ ਕਹਿਣਾ ਹੈ ਜੋ ਇਹ ਹਾਦਸਾ ਹੋਇਆ ਹੈ, ਕਿਸ ਤਰ੍ਹਾਂ ਦੇ ਹਾਲਾਤ ਨੇ ਵੱਡਿਆਂ ਦੇ, ਜਿਹੜੇ ਦੋ ਜੈਂਟਸ ਤੇ ਲੇਡੀਜ਼ ਦੱਸੇ ਜਾ ਰਹੇ ਨੇ?
ਦੇਖੋ, ਜਿਵੇਂ ਬਾਰਡਰ ਤੋਂ ਆ ਰਹੇ ਸੀਗੇ ਵਾਪਸੀ ਤੇ ਗੱਡੀ ਇਹਨਾਂ ਤੋਂ ਅਨਕੰਟਰੋਲ ਹੋ ਗਈ ਤਾਂ ਕਿੱਕਰ ਵਿੱਚ ਲੱਗ ਗਈ। ਉਸ ਕਰਕੇ ਦੋ ਫੀਮੇਲ ਇੰਜਰਡ ਨੇ, ਦੋ ਮੇਲ ਇੰਜਰਡ ਨੇ, ਬਾਕੀ ਪੰਜ ਬੱਚੇ ਮੈਂ ਦੱਸ ਹੀ ਤੁਹਾਨੂੰ ਕੋਈ ਇੰਜਰਡ ਨੇ।
ਜੀ। ਔਰ ਤੁਹਾਡਾ ਵੀ ਮੈਂ ਧੰਨਵਾਦ ਕਰਾਂਗਾ ਵੀ ਕਾਫੀ ਦੇਖਣ ਨੂੰ ਮਿਲਿਆ ਵੀ ਇੰਨੇ ਪੇਸ਼ੈਂਟ ਆਉਣ ਦੇ ਬਾਵਜੂਦ ਵਧੀਆ ਤੁਹਾਡੀ ਟੀਮ, ਪੂਰੀ ਟੀਮ ਨੇ ਵਰਕ ਕੀਤਾ।
Thank you ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।